ਮੇਰਾ ਨਾਮ ਡੇਵਿਡ ਮਸੀਹ ਆ, ਪਿੰਡ ਫਤਿਹ ਨੰਗਲ ਤੋਂ ਆ। ਅਸੀਂ ਅੱਜ ਡੀਸੀ ਸਾਹਿਬ ਦੇ ਪੇਸ਼ ਹੋਏ ਆ ਆਪਣੇ ਚਾਰ ਪਿੰਡਾਂ ਦੇ ਪਾਣੀ ਦੇ ਨਿਕਾਸ ਵਾਸਤੇ। ਰੇਲਵੇ ਨੇ ਸਾਡਾ ਪਾਣੀ ਦਾ ਨਿਕਾਸ ਕਾਫੀ ਚਿਰਾਂ ਤੋਂ ਉੱਧਰ ਨੂੰ ਚੱਲਦਾ ਸੀ, ਰੇਲਵੇ ਨੇ ਬੰਦ ਕਰ ਦਿੱਤਾ ਉਸਾਰੀ ਵਾਸਤੇ। ਸਾਡਾ ਯਾਨੀ ਕਿ ਰਸਤਾ ਜਿਹੜਾ ਇੱਧਰ ਨੂੰ ਜਾਂਦਾ ਸੀ ਪਾਣੀ ਦਾ, ਬੀਡੀਓ ਸਾਹਿਬ ਨੇ ਉਸ ਸਰਵੇ ਕੀਤਾ ਤੇ ਆਪਣਾ ਪੁਲੀਆਂ ਸੁਟਾਈਆਂ ਤੇ ਜੇਸੀਬੀ ਲਾ ਕੇ ਥੋੜ੍ਹਾ ਜਿਹਾ, ਮਤਲਬ ਅੱਧਾ ਕਿਲੋਮੀਟਰ ਲਾ ਲਓ ਥਾਂ ਪੁੱਟਿਆ ਹੋਏਗਾ। ਉਹਦੇ ਬਾਅਦੋਂ ਕੁਛ ਭਰਾਵਾਂ ਨੇ ਉਹ ਰਸਤੇ ਨੂੰ ਬੰਦ ਕਰਾਇਆ। ਉਹਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ, ਜਦ ਕਿ ਹੱਥ ਸਾਰਾ ਸੁੱਖੀ ਰੰਧਾਵਾ ਜੀ ਦਾ ਆ। ਉਹਦਾ ਲੈਟਰ ਸਾਡੇ ਕੋਲ ਪਈ ਆ। 15 ਮਈ ਨੂੰ 6:33 ਮਿੰਟ ਤੇ ਡੀਸੀ ਸਾਹਿਬ ਨੂੰ ਇਹ ਲੈਟਰ ਪਾਉਂਦੇ ਆ, ਠੀਕ ਹੈ, ਜਿਹਦੇ ਵਿੱਚ ਉਹ ਕਹਿੰਦਾ ਇੱਕ ਕੰਮ ਬੰਦ ਕੀਤਾ ਜਾਵੇ। ਭਾਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜੇ ਚੋਣ ਜਾਬਤਾਂ ਦੇ ਵਿੱਚ ਕਿਤੇ ਹੜ੍ਹ ਆਉਂਦਾ ਜਾਂ ਕੋਈ ਬਿਮਾਰ ਹੁੰਦਾ, ਛੱਤ ਡਿੱਗਦੀ, ਕੋਠਾ ਦੇ ਬਿਲਡਿੰਗਾਂ ਢਹਿੰਦੀਆਂ, ਕੀ ਗੱਲ ਉਹ ਕੰਮ ਨਹੀਂ ਹੁੰਦੇ? ਇੱਕ ਪਿੰਡ ਦੇ ਪਾਣੀ ਦੇ ਨਿਕਾਸ ਵਾਸਤੇ ਮਤਲਬ 100 ਕੁ ਫੁੱਟ ਤੱਕ ਲੈ ਕੇ ਚੱਲ ਕੇ ਚਲੋ ਜੀ, ਉਹਨੇ ਤੇ ਪੈਪ ਪਾਉਣੇ ਸੀ, ਉਹ ਗਲਤ ਆ? ਉਹ ਸਹੀ ਆ ਬਿਲਕੁਲ। ਪਰ ਸੁੱਖੀ ਰੰਧਾਵਾ ਨੇ ਜੋ ਕੰਮ ਕੀਤਾ, ਬਹੁਤ ਗਲਤ ਕੀਤਾ ਆ। ਇਸ ਕਰਕੇ ਅਸੀਂ ਪਿੰਡ ਵਾਲੇ ਡੀਸੀ ਦਫ਼ਤਰ ਆਏ ਆ। ਅਸੀਂ ਏਕਾ ਕਰਦੇ ਆ ਕਿ ਤੇਰਾ ਪਿੰਡ 'ਚ ਨਾ ਬੂਥ ਲੱਗਣ ਦੇਣਾ, ਨਾ ਤੈਨੂੰ ਵੋਟ ਪਾਉਣੀ ਆ। ਠੀਕ ਹੈ, ਤੂੰ ਅੱਗੇ ਤੋਂ ਲੈਂਦਾ ਰਿਹਾ ਵੋਟਾਂ, ਪਰ ਹੁਣ ਵੋਟਾਂ ਨਹੀਂ ਤੂੰ ਲੈ ਸਕਦਾ। ਸੋ ਇਹ ਅਸੀਂ ਡੀਸੀ ਦੇ ਅਗਾੜੀ ਅੱਜ ਪੇਸ਼ ਹੋਏ ਆ। ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ 101% ਦੇ ਨਾਲ ਤੁਹਾਡਾ ਕੰਮ ਜਿਹੜਾ ਚਾਲੂ ਕੀਤਾ ਜਾਏਗਾ। ਮੇਰੇ ਮੋਹਤਬਰ ਪਿੰਡ ਦੇ ਬੰਦੇ ਵੀ ਸਾਰੇ ਆਏ ਆ, ਜੋ ਵੀ ਇਹ ਇਹਨਾਂ ਨੇ ਉਹਨਾਂ ਨੂੰ ਦੱਸੀਆਂ ਆਪਣੇ ਦੁੱਖ ਤਕਲੀਫਾਂ, ਕਿੱਧਰੋਂ ਦੀ ਲੰਘ ਰਹੇ ਆ। ਭਾਜੀ, ਮਹਾਂਮਾਰੀ ਫੈਲ ਰਹੀ ਆ, ਡੇਂਗੂ ਹੋ ਰਿਹਾ ਆ, ਮਲੇਰੀਆ ਆ, ਇਹਨਾਂ ਨਾਲ ਪਾਣੀ ਆ ਸਾਡੇ ਚੜ੍ਹਿਆ, ਕੋਈ ਉਹਦੀ ਸਾਰ ਨਹੀਂ ਲੈ ਰਿਹਾ। ਅੱਜ 22 ਦਿਨ ਹੋ ਚੁੱਕੇ ਇਸ ਗੱਲ ਨੂੰ। ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜਿੱਥੇ 101% ਉਹਦੇ 110 ਲੈ ਕੇ ਚੱਲੋ, ਸਾਡਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ ਤੇ ਜਿਹੜੀਆਂ ਰਿਸੀਵਰ ਦੀਆਂ ਪਾਈਪਾਂ ਉਹਨਾਂ ਨੂੰ ਚਾਲੂ ਕੀਤਾ ਜਾਵੇ। ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ। ਫਿਰ ਇਹ ਜਿਹੜਾ ਜੇ ਨਾ ਇਹ ਕੰਮ ਹੋਇਆ, ਇਸ ਤੋਂ ਬਾਅਦ ਅਸੀਂ ਰੋਡ ਤੇ ਆਵਾਂਗੇ, ਜਥੇਬੰਦੀਆਂ ਦੇ ਨਾਲ ਮਿਲ ਕੇ ਅਸੀਂ ਧਾਰੀਵਾਲ ਨੂੰ ਬਲੌਕ ਕਰਾਂਗੇ, ਮੇਨ ਜੀਟੀ ਰੋਡ। ਸਰ, ਬਸ ਇਹੀ ਸਾਡੀ ਬੇਨਤੀ ਆ। ਭਾਜੀ, ਤੁਸੀਂ ਦੱਸੋ, ਇੱਕ ਪਾਣੀ ਦੇ ਨਿਕਾਸ ਨੂੰ ਕੋਈ ਰੋਕ ਸਕਦਾ? ਜੇ ਗੰਗਾ ਵਹਿੰਦੀ ਆ ਉੱਥੋਂ ਤਾਂ ਉਹਨੂੰ ਰਾਹ 'ਚ ਕੋਈ ਨੱਕਾ ਨਹੀਂ ਲਾਉਂਦਾ, ਉਹ ਆਪਣੇ ਆਪ ਆਉਂਦੀ ਆ। ਜੇ ਪਿੰਡਾਂ ਦਾ ਪਾਣੀ ਜਾਂਦਾ ਤੇ ਅਕਸਰ ਪੁਲਾਂ ਦੇ ਥੱਲੋਂ ਦੀ ਜਾਣਾ ਆ ਕਿ ਸੜਕ ਦੇ ਉੱਤੋਂ ਦੀ ਟੱਪ ਕੇ ਪਾਣੀ ਕਦੀ ਗਿਆ? ਪਿੰਡਾਂ ਵਾਸਤੇ ਨਾਲੀਆਂ ਬਣਦੀਆਂ, ਸੀਵਰੇਜ ਬੰਦ। ਸ਼ਹਿਰਾਂ 'ਚ ਆ ਜਾਓ ਜੀ, ਸ਼ਹਿਰਾਂ ਵਾਲੇ ਪਾਸੇ ਰਿਸੀਵਰ ਪਾਉਂਦਾ, ਐਮਸੀ ਨੂੰ ਪਤਾ ਹੁੰਦਾ। ਜਦ ਕਿ ਚੋਣ ਜਾਬਤਾ ਲੱਗੀਆਂ, ਸਰਪੰਚ ਦੀ ਵੈਲਿਊ ਕੋਈ ਨਹੀਂ ਰਹਿ ਗਈ ਉਹਦੇ ਵਿੱਚ। ਉਹਦੇ ਉੱਤੇ ਇੱਕ ਪ੍ਰਬੰਧਕ ਆ, ਬੀਡੀਓ ਆ, ਸੈਕਟਰੀ ਆ, ਉਹ 3 ਦਿਨ ਪਹਿਲਾਂ ਆਣ ਕੇ ਸਰਵੇ ਕਰਦੇ ਆ, ਚੌਥੇ ਦਿਨ ਆਣ ਕੇ ਉਹ ਕੰਮ ਸ਼ੁਰੂ ਕਰਦੇ ਆ। ਤੇ ਪਾਣੀ ਲੰਘਣਾ ਆਉਂਦੀ ਜਾਇਜ਼ ਆ ਕਿ ਨਜਾਇਜ਼ ਆ? ਤੁਸੀਂ ਦੱਸੋ ਪੱਤਰਕਾਰੋ ਜੀ। ਹਾਂਜੀ, ਫਿਰ ਘਰਾਂ ਦੀਆਂ ਨੀਹਾਂ 'ਚ ਪਾਣੀ ਜਾਂਦਾ। ਇੱਕ ਇੱਧਰ ਸਾਈਡ ਤੇ ਬਿਲਕੁਲ ਗਰੀਬ ਆ, ਕੱਚੇ ਛੱਤ ਉਹਦੀ, ਜੇ ਉਹ ਡਿੱਗ ਜਾਏਗਾ ਕੌਣ ਜ਼ਿੰਮੇਵਾਰ ਆ? ਸੁੱਖੀ ਰੰਧਾਵਾ ਜ਼ਿੰਮੇਵਾਰ ਕਿ ਡੀਸੀ ਜ਼ਿੰਮੇਵਾਰ ਆ?
ਉਹਦੇ ਖਿਲਾਫ ਜੋ ਐਕਸ਼ਨ ਬਣਦਾ, ਜੇ ਉਹ ਕੰਮ ਕਰ ਰਿਹਾ, ਇਹਦਾ ਮਤਲਬ ਕਿ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਨਾ, ਮੰਤਰੀ ਆਪਣੀ ਮਨਮਰਜ਼ੀ ਕਰਦੇ ਆ, ਮਤਲਬ ਕਿਸੇ ਪਬਲਿਕ ਦੇ ਵੱਲ ਨਹੀਂ ਨਾ ਵੇਖਿਆ, ਪਬਲਿਕ ਵੱਲ ਨਹੀਂ ਵੇਖਿਆ ਉਹਨਾਂ ਨੇ, ਠੀਕ ਹੈ ਜੀ। ਪਬਲਿਕ ਵੱਲ ਵੇਖਦੇ, ਉਹਨਾਂ ਦੇ ਦੁੱਖ ਤਕਲੀਫ ਨੂੰ ਜਾਣਦੇ, ਉਹਨਾਂ ਦੇ ਘਰਾਂ ਜਾਣ ਕੇ ਵੇਖਦੇ ਕਿ ਠੀਕ ਹੈ, ਘਰ ਡੁੱਬਣ ਦੇ ਆ ਕਿ ਬਚਣ ਦੇ ਆ। ਉਹਨਾਂ 15 ਮਈ ਨੂੰ ਲੈਟਰ ਕੱਢ ਕੇ ਉੱਥੋਂ ਬੈਠਿਆਂ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਕਰ ਦਿਓ ਕੰਮ। ਉਹ ਕੰਮ ਬੰਦ ਆ। ਇਹ ਬਿਲਕੁਲ ਨਜਾਇਜ਼। ਬੀਡੀਓ ਨੇ ਜੋ ਕੰਮ ਕਰਨ ਦੇ ਸਹੀ ਕਰਨ ਦਿਆ ਸੀ, ਸੁੱਖੀ ਰੰਧਾਵਾ ਗਲਤ ਕਰਨ ਦਿਆ। ਸੁੱਖੀ ਰੰਧਾਵੇ ਤੇ ਪਰਚਾ ਹੋਣਾ ਚਾਹੀਦਾ ਆ। ਤੇ ਜੇ ਅੱਜ ਕੱਲ੍ਹ ਕਿਸੇ ਦਾ ਘਰ ਡਿੱਗਦਾ, ਅੱਜ ਘਰ ਉੱਥੋਂ ਫਤਿਹ ਨੰਗਲ ਕਿਸੇ ਦਾ ਘਰ ਡਿੱਗਾ, ਤਾਂ ਅਸੀਂ ਕੋਰਟ 'ਚ ਜਾਵਾਂਗੇ, ਹਾਈ ਕੋਰਟ 'ਚ ਜਾਵਾਂਗੇ, ਸੁੱਖੀ ਰੰਧਾਵਾ ਨੂੰ ਗ੍ਰਿਫਤਾਰ ਕਰਾਵਾਂਗੇ।
ਮੈਂ ਸੰਤੋਖ ਸਿੰਘ, ਬੀਡੀਪੀਓ ਧਾਰੀਵਾਲ। ਤੇ ਜੋ ਤੁਸੀਂ ਫਤਿਹ ਨਗਰ ਦੇ ਸੰਬੰਧ ਵਿੱਚ ਕੁਐਸਚਨ ਕੀਤਾ ਹੈ, ਉਹਦੇ ਸੰਬੰਧ ਵਿੱਚ ਇਹ ਹੈ ਵੀ ਉਹ ਪਹਿਲਾਂ ਪਾਣੀ ਦਾ ਜਿਹੜਾ ਇਹ ਰੇਲਵੇ ਦੀ ਪਟੜੀ ਦੇ ਨਾਲ ਪੈ ਰਿਹਾ ਸੀ ਤੇ ਉਹ ਹੁਣ ਰੇਲਵੇ ਡਿਪਾਰਟਮੈਂਟ ਨੇ ਡਬਲ ਲਾਈਨ ਕਰਨੀ, ਪਟੜੀ ਦੇ ਮਤਲਬ ਵਾਧਾ ਕਰਨਾ ਹੈ। ਤੇ ਉਹਦੇ ਵਿੱਚ ਉਹਨਾਂ ਜਿਹੜਾ ਸੀ ਉਹ ਸਾਡਾ ਜਦੋਂ ਪਾਣੀ ਦਾ ਨਿਕਾਸ ਹੋ ਰਿਹਾ ਸੀ, ਉਹ ਪਾਣੀ ਜੇਸੀਬੀ ਨੇ ਬੰਦ ਕਰਤਾ ਸੀ। ਉਹ ਜਦੋਂ ਪਾਣੀ ਬੰਦ ਹੋ ਗਿਆ, ਪਾਣੀ ਬਲੌਕੇਜ ਹੋ ਕਰਕੇ ਪਾਣੀ ਜਿਹੜਾ ਗਲੀਆਂ 'ਚ ਖੜ੍ਹਾ ਹੋਣਾ ਸ਼ੁਰੂ ਹੋ ਗਿਆ। ਗਲੀਆਂ ਨੀਵੀਂ ਗਲੀਆਂ ਤੋਂ ਨੀਵੇਂ ਘਰ ਜਿਹੜੇ ਉਹਨਾਂ 'ਚ ਜਾਣਾ ਸ਼ੁਰੂ ਹੋ ਗਿਆ, ਵਾਪਸ ਬੈਕ ਮਾਰਨਾ ਸ਼ੁਰੂ ਕਰਤਾ ਉਹਨੇ। ਉਹਦੇ ਸੰਬੰਧ 'ਚ ਅਸੀਂ ਆਪਣਾ ਟੀਮ ਭੇਜ ਕੇ ਦਫ਼ਤਰ ਦੀ ਤੇ ਰਫ ਐਸਟੀਮੇਟ ਲਵਾ ਕੇ ਤੇ ਟੈਂਕਰਾਂ ਨਾਲ ਪਾਣੀ ਕਢਾ ਰਹੇ ਹਾਂ। ਤੇ ਕੁਝ ਅਸੀਂ ਥੋੜ੍ਹਾ ਬਹੁਤਾ ਵੇਖ ਰਹੇ ਹਾਂ, ਕੋਈ ਕੱਚਾ ਮਤਲਬ ਕੋਈ ਕਿਸੇ ਢੰਗ ਤਰੀਕੇ ਨਾਲ ਹੋਰ ਜਿਹੜਾ ਕੋਈ ਥੋੜ੍ਹਾ ਬਹੁਤਾ ਪਰਮਾਨੈਂਟ ਕੋਈ ਹੱਲ ਇਹਦਾ ਲੱਭ ਜਾਵੇ। ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਅਸੀਂ ਕੰਮ ਨਹੀਂ ਚਾਲੂ ਕਰ ਸਕਦੇ, ਤਾਂ ਅਸੀਂ ਚਾਹੁੰਦੇ ਹਾਂ ਕੋਈ ਨਾ ਕੋਈ ਪਾਣੀ ਦਾ ਕੋਈ ਹੱਲ ਹੋ ਜਾਂਦਾ। ਉਹਦੇ ਕਰਕੇ ਥੋੜ੍ਹਾ ਬਹੁਤਾ ਅਸੀਂ ਚਾਹੁੰਦੇ ਹਾਂ ਕੋਈ ਵਾਟਰ ਪੰਪ ਲਵਾ ਕੇ ਜਾਂ ਟੋਆ ਟੂਆ ਮਰਵਾ ਕੇ ਤੇ ਥੋੜ੍ਹਾ ਬਹੁਤਾ ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਕਰ ਦਈਏ, ਜਾਂ ਜੋ ਵੀ ਇੱਥੇ ਬਿਮਾਰੀਆਂ ਬਮੂਰੀਆਂ ਫੈਲਣ ਦਾ ਖਦਸ਼ਾ, ਉਹ ਨਾ ਫੈਲੇ। ਤੇ ਇਸ ਸੰਬੰਧ ਵਿੱਚ ਸ਼ੁਰੂ ਕਰਨ ਲੱਗੇ, ਪਰ ਉਹ ਕੁਝ ਗ੍ਰਾਮ ਪੰਚਾਇਤ ਦੇ ਮੋਹਤਬਰ ਬੰਦਿਆਂ ਨੇ ਬਾਅਦ ਚ ਉੱਥੇ ਕੋਈ ਪੋਲੀਟੀਕਲੀ ਇਸ਼ੂ ਬਣ ਗਿਆ, ਉਹਨਾਂ ਬੰਦ ਕਰਵਾਤਾ। ਫਿਰ ਉਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜੋ ਹੈ ਤਾਂ ਅਸੀਂ ਉਹਦਾ ਕਰਵਾ ਦਾਂਗੇ। ਆਰਜੀ ਕੋਈ ਪਰਮਾਨੈਂਟ ਕੋਈ ਹੱਲ ਜਿਹੜਾ ਕੋਈ ਹੁੰਦਾ, ਉਹ ਜ਼ਰੂਰ ਕਰਾਂਗੇ। ਉਹਦੇ ਸੰਬੰਧ 'ਚ ਉਹ ਕੋਈ ਉਹਨਾਂ ਸ਼ਿਕਾਇਤ ਇਹ ਕੀਤੀ ਵੀ ਇਲੈਕਸ਼ਨ ਕਮਿਸ਼ਨ ਦੇ ਮਤਲਬ ਹਦਾਇਤਾਂ ਮੁਤਾਬਕ ਇਹ ਕੰਮ ਨਹੀਂ ਨਵਾਂ ਸ਼ੁਰੂ ਕਰਵਾ ਸਕਦੇ, ਪਰ ਨਵਾਂ ਕੰਮ ਅਸੀਂ ਕਰਵਾਇਆ ਹੀ ਨਹੀਂ, ਕਿਉਂਕਿ ਕੰਮ ਤਾਂ ਉੱਥੇ ਪਾਣੀ ਬ੍ਰੇਕ ਹੋਇਆ ਸੀ, ਪਾਣੀ ਨਾਲ ਹੱਲ ਹੀ ਕਰਨਾ ਸੀਗਾ, ਉਹ ਅਸੀਂ ਆਰਜੀ ਤੌਰ ਤੇ ਹੱਲ ਕਰ ਰਹੇ ਨਾ। ਪਰਮਾਨੈਂਟ ਜਿਹੜਾ ਕੰਮ ਹੈ ਇਲੈਕਸ਼ਨ ਮਤਲਬ ਚੋਣ ਜਾਬਤੇ ਤੋਂ ਬਾਅਦ ਹੀ ਕੀਤਾ ਜਾਊਗਾ। ਉਹ ਸੀਵਰੇਜ ਪੈਣਾ ਆ, ਉਹਦਾ ਐਸਟੀਮੇਟ 700-800 ਫੁੱਟ ਦਾ ਹੈਗਾ ਹੈ। ਉਹ ਅਗਾਂਹ ਫਿਰ ਛੱਪੜ ਦੇ ਵਿੱਚ ਜਾਣਾ ਹੈ ਜੀ, ਉਹ ਲੰਮਾ ਪ੍ਰੋਸੀਜਰ ਆ। ਹੁਣ ਜੋ ਮੁੱਖ ਮਤਲਬ ਪਾਣੀ ਦੀ ਪ੍ਰੋਬਲਮ ਨੂੰ ਸੋਲਵ ਕਰਨ ਦੇ ਵਾਸਤੇ ਜਿਹੜਾ ਇਹ ਥੋੜ੍ਹਾ ਆਰਜੀ ਪੰਪ ਲਵਾ ਕੇ ਪਾਣੀ ਕਢਵਾਇਆ, ਕੋਈ ਟੈਂਕਰ ਲਵਾ ਕੇ ਕਢਵਾਇਆ ਹੈ, ਕਿਉਂਕਿ ਬਹੁਤ ਜ਼ਿਆਦਾ ਬਲੌਕ ਸੀ, ਛੋਟੇ ਛੋਟੇ ਬੱਚੇ ਆ, ਉਹਨਾਂ ਦਾ ਸਕੂਲੇ ਜਾਣਾ ਮੁਸ਼ਕਲ ਹੋਇਆ ਪਿਆ ਸੀਗਾ। ਤੇ ਇਸ ਕਰਕੇ ਉਹਨੂੰ ਗਲੀ ਨੂੰ ਥੋੜ੍ਹਾ ਜਿਹਾ ਪਾਣੀ ਘੱਟ ਕਰਕੇ ਸਾਫ਼ ਕਰਵਾ ਕੇ, ਇੱਕ ਸਾਫ਼ ਕਰਵਾਤੀ ਹੈ। ਉਸ ਤੋਂ ਬਾਅਦ ਉਹਨਾਂ ਮਤਲਬ ਕੁਝ ਪੋਲੀਟੀਕਲ ਮੁੱਦਾ ਹੋਣ ਕਰਕੇ ਮਤਲਬ ਬੰਦ ਕਰਵਾਤਾ ਤੇ ਸਾਡੀ ਸ਼ਿਕਾਇਤ ਵੀ ਕਰ ਦਿੱਤੀ ਗਈ ਆ।
ਸਰ, ਕਿਹਨੇ ਸ਼ਿਕਾਇਤ ਕੀਤੀ ਤੁਹਾਡੀ?
ਮਤਲਬ ਸਾਡੀ ਜੇ ਸ਼ਿਕਾਇਤ ਜਿਹੜੀ ਹੈ, ਜਿਹੜੇ ਖਲੋਤੇ ਹੋਏ ਕਾਂਗਰਸ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਉਹਨਾਂ ਵੱਲੋਂ ਕੀਤੀ ਗਈ ਹੈ ਜੀ।
ਸਰ, ਇਹ ਦੱਸੋ ਕਿ ਜੇ ਮੰਨ ਲਓ ਚੋਣ ਜਾਬਤਾ ਚੱਲ ਰਿਹਾ ਵਾ, ਜੇ ਕਿਸੇ ਗਰੀਬ ਦੀ ਛੱਤ ਡਿੱਗ ਜਾਂਦੀ ਆ ਜਾਂ ਕਿਤੇ ਕੋਈ ਜ਼ਰੂਰਤਮੰਦ ਲੋਕਾਂ ਦਾ ਮਸਲਾ ਆ ਜਾਂਦਾ ਵਾ, ਤੇ ਕੀ ਮਤਲਬ ਸਰਕਾਰ ਜਿਹੜੀ ਆ ਉਹ ਕਿਸੇ ਦੀ ਗਰੀਬ ਦਾ ਕੋਈ ਹੱਲ ਹੀ ਨਹੀਂ ਕਰ ਸਕੇਗੀ ਕਿ ਜਾਂ ਪਹਿਲਾਂ ਚੋਣ ਜਾਬਤੇ ਨੂੰ ਦੇਖਿਆ ਜਾਊਗਾ ਸਰ?
ਨਹੀਂ, ਵੇਖੋ
ਕਿਉਂਕਿ ਇਹ ਮੁੱਦਾ ਜਿਹੜਾ ਵਾ ਸਰ, ਇਹ ਜੁੜਿਆ ਤੇ ਇੱਕ ਜ਼ਰੂਰਤਮੰਦ ਲੋਕਾਂ ਦੇ ਨਾਲ ਆ।
ਜੀ, ਮੈਂ ਤੁਹਾਡੇ ਨਾਲ 100% ਸਹਿਮਤ ਹਾਂ।
ਜੀ।
ਅਸੀਂ ਵੇਖੋ ਜੀ, ਜੋ ਵੀ ਹੈ, ਚਲੋ ਜੋ ਸ਼ਿਕਾਇਤ ਕਰਨਾ ਜਿੰਨਾ ਕਰਨੀ ਉਹਨਾਂ ਦਾ ਰਾਈਟ ਆ। ਬਾਕੀ ਜੋ ਅਸੀਂ ਪਬਲਿਕ ਦੇ ਮਤਲਬ ਪੱਖ ਨੂੰ ਮਤਲਬ ਮੁੱਖ ਰੱਖਦੇ ਹੋਏ, ਪ੍ਰੋਬਲਮ ਨੂੰ ਮੁੱਖ ਰੱਖਦੇ ਹੋਏ ਉਹ ਅਸੀਂ ਕੀਤਾ ਹੈ ਤੇ ਅਗਾਂਹ ਵੀ ਕਰਾਂਗੇ।